ਸ਼੍ਰੀ ਅਮਰਨਾਥ ਯਾਤਰਾ ਸ਼ੁਰੂ ਹੋਣ ਜਾ ਰਹੀ ਹੈ ਜੀ, ਕਦੋਂ ਤੋਂ ਸ਼ੁਰੂ ਹੋਣ ਜਾ ਰਹੀ ਹੈ, ਕਿਹੜੀ ਤਰੀਕ ਅਨਾਉਂਸ ਹੋਈ ਹੈ?
ਸ਼੍ਰੀ ਅਮਰਨਾਥ ਸ਼ਰਾਈਨ ਬੋਰਡ ਦੀ ਅੱਜ ਬੈਠਕ ਹੋਈ ਹੈ ਜੀ। ਬੋਰਡ ਦੀ ਬੈਠਕ ਵਿੱਚ ਫੈਸਲਾ ਲਿੱਤਾ ਗਿਆ ਹੈ, 29 ਜੂਨ ਤੋਂ ਲੈ ਕੇ 19 ਅਗਸਤ ਤੱਕ ਯਾਤਰਾ ਚੱਲੇਗੀ। ਉਸ ਚੀਜ਼ ਨੂੰ ਲੈ ਕੇ ਸਭ ਨੂੰ ਬਹੁਤ ਖੁਸ਼ੀ ਹੈ। ਅਸੀਂ ਧੰਨਵਾਦ ਕਰਦੇ ਹਾਂ ਸ਼੍ਰੀ ਅਮਰਨਾਥ ਜੀ ਸ਼ਰਾਈਨ ਬੋਰਡ ਦਾ। ਉਹ ਸਮੇਂ ਸਿਰ ਉਹਨਾਂ ਨੇ ਜਿਹੜੀ ਤਰੀਕ ਦਾ ਐਲਾਨ ਕੀਤਾ, ਤਦ ਕਿ ਆਪਾਂ ਸਾਰੇ ਭੰਡਾਰੇ ਵਾਲੇ ਉੱਥੇ ਯਾਤਰਾ ਦੀ ਜਿਹੜੀਆਂ ਸੁਵਿਧਾਵਾਂ ਵਾਸਤੇ ਭੰਡਾਰੇ ਦੀ ਤਿਆਰੀ ਕਰਨੀ ਸ਼ੁਰੂ ਕਰ ਦਾਂਗੇ। ਹਾਲੇ 3 ਦਿਨ ਪਹਿਲਾਂ ਹੀ ਸਾਡੀ ਬੈਠਕ ਹੋਈ ਹੈ, ਨੈਸ਼ਨਲ ਬੈਠਕ ਹੋਈ ਸੀ ਅਮਰਨਾਥ ਦੀ ਦਿੱਲੀ ਦੇ ਵਿੱਚ, ਤੇ ਅੱਜ ਅਨਾਉਂਸਮੈਂਟ ਉਹਨਾਂ ਨੇ ਕਰਤੀ ਹੈ ਤੇ ਕਾਫੀ ਉਮੀਦ ਹੈ ਇਸ ਸਾਲ ਦੀ ਯਾਤਰਾ ਜਿਹੜੀ ਬਹੁਤ ਅੱਛੀ ਰਹੇਗੀ।
ਤੇ ਕਿੰਨੇ ਕੁ ਲੰਗਰ ਭੰਡਾਰੇ ਜਿਹੜੇ ਨੇ ਉਸ ਯਾਤਰਾ ਮਾਰਗ ਤੇ ਭਵਨ ਦੇ ਕੋਲ ਆਸ-ਪਾਸ ਲੱਗਣਗੇ?
ਸ਼੍ਰੀ ਅਮਰਨਾਥ ਜੀ ਸ਼ਰਾਈਨ ਬੋਰਡ ਵੱਲੋਂ ਜਿਹੜੇ ਲੰਗਰ ਦੀਆਂ ਮਨਜ਼ੂਰੀਆਂ ਜੀ, 120 ਲੰਗਰ ਔਰ 12 ਐਨਜੀਓ ਜਿਹੜੇ ਜਿਨ੍ਹਾਂ ਨੂੰ ਪਰਮਿਸ਼ਨ ਸ਼ਰਾਈਨ ਬੋਰਡ ਦਿੰਦਾ ਹੈ। ਬਾਕੀ ਜਿਹੜੇ ਹਾਈਵੇ ਦੇ ਭੰਡਾਰੇ ਆ, ਜਿੱਦਾਂ ਡਿਸਟ੍ਰਿਕਟ ਰਾਮਬਨ ਦੇ ਵਿੱਚ ਆ ਗਏ ਜਾਂ ਡਿਸਟ੍ਰਿਕਟ ਗਾਂਦਰਬਲ ਚ ਆ ਗਏ, ਇਹ ਕਰੀਬ ਉਸ ਨੈਸ਼ਨਲ ਹਾਈਵੇ ਤੇ 60 ਤੋਂ 70 ਦੇ ਕਰੀਬ ਆਰਗੇਨਾਈਜੇਸ਼ਨ ਹੋਣਗੀਆਂ ਜਿਹੜੀਆਂ ਲੰਗਰ ਦੀਆਂ ਸੇਵਾਵਾਂ ਦਿੰਦੀਆਂ ਯਾਤਰੀ ਵਾਸਤੇ। ਕਰੀਬ 200 ਆਰਗੇਨਾਈਜੇਸ਼ਨ ਹੈਗੀਆਂ ਜਿਹੜੀਆਂ ਪੂਰੀ ਯਾਤਰਾ ਰੂਟ ਦੇ ਵਿੱਚ ਸੇਵਾ ਕਰਦੀਆਂ ਜੀ।
ਭੰਡਾਰਾ ਸੰਸਥਾਵਾਂ ਵੱਲੋਂ ਕੀ ਖਾਸ ਤਿਆਰੀ ਕੀਤੀ ਜਾ ਰਹੀ ਹੈ, ਕਿਉਂਕਿ ਯਾਤਰਾ ਦੀ ਡੇਟ ਅਨਾਉਂਸ ਹੋ ਗਈ ਹੈ, ਕਿਸ ਤਰ੍ਹਾਂ ਦੀ ਤਿਆਰੀ?
ਭੰਡਾਰਾ ਸੰਸਥਾਵਾਂ ਵੱਲੋਂ ਪੂਰੀ ਤਿਆਰੀ ਜੀ, ਅੱਜ ਕੱਲ੍ਹ ਤੋਂ ਯਾਤਰਾ ਨੇ ਆਪਣਾ ਸਾਹਮਣੇ ਤਿਆਰੀਆਂ ਸ਼ੁਰੂ ਕਰ ਦੇਣੀ ਹੈ ਔਰ ਸਭ 'ਚ ਖੁਸ਼ੀ ਦੀ ਲਹਿਰ ਹੈ। ਫੋਨ ਆ ਰਹੇ ਨੇ ਸਾਰਿਆਂ ਦੇ, ਹੁਣ ਅੰਦਰੋਂ ਫ੍ਰੀ ਹੋ ਕੇ ਸਾਰਿਆਂ ਨਾਲ ਤਿਆਰੀ ਦੀ ਆਪਣਾ ਜੋ ਵੀ ਵਾਰਤਾਲਾਪ ਉਹਨਾਂ ਨਾਲ ਕਰਨੀ ਸ਼ੁਰੂ ਕਰਾਂਗੇ। ਉਹ ਸ਼ਰਾਈਨ ਬੋਰਡ ਦਾ ਅਸੀਂ ਹਾਰਦਿਕ ਧੰਨਵਾਦ ਕਰਦੇ ਹਾਂ, ਉਹਨਾਂ ਨੇ ਜਿਹੜੀ ਯਾਤਰਾ ਦੀ ਡੇਟ ਅਨਾਉਂਸ ਕੀਤੀ ਹੈ।
ਇੱਕ ਬੜਾ ਇਤਰਾਜ਼ ਹੁੰਦਾ ਜੀ, ਇੱਥੇ ਨੰਦੀ ਬੈਲ ਜਿਹੜੇ ਭਵਨ ਦੇ ਕੋਲ ਨੰਦੀ ਬੈਲ ਵਿਰਾਜਮਾਨ ਹੁੰਦੇ ਨੇ, ਉਹ ਨਹੀਂ ਰੱਖੇ ਗਏ ਜਾਂਦੇ ਨੇ, ਤਾਂ ਇਸ ਵਾਰ ਤੁਸੀਂ ਉਹ ਕੋਈ ਰਿਕੁਐਸਟ ਕੀਤੀ ਸ਼ਰਾਈਨ ਬੋਰਡ ਨੂੰ ਕਿ ਨੰਦੀ?
ਬਿਲਕੁਲ, ਅਸੀਂ ਰਿਕੁਐਸਟ ਕੀਤੀ ਸੀ ਗਵਰਨਰ ਸਾਹਿਬ ਨੂੰ ਔਰ ਬੜੀ ਜ਼ੋਰਦਾਰ ਮੰਗ ਰੱਖੀ ਸੀ। ਉਹਨਾਂ ਨੇ ਸਾਡੀ ਮੰਗ ਨੂੰ ਸਵੀਕਾਰਦੇ ਹੋਏ ਇਹ ਫੈਸਲਾ ਲਿੱਤਾ ਵਾ, ਇਸ ਸਾਲ ਯਾਤਰਾ ਤੋਂ ਪਹਿਲਾਂ ਨੰਦੀਗਣ ਪਰਮਾਨੈਂਟ ਸਥਾਪਿਤ ਕਰ ਦਿੱਤੇ ਜਾਣਗੇ, ਜੋ ਕਿ ਹਰ ਯਾਤਰੀ ਨੂੰ ਉੱਥੇ ਨੰਦੀਗਣ ਨੂੰ ਪੁੱਛ ਕੇ ਹੀ ਗੁਫਾ ਦੇ ਅੰਦਰ ਜਾਣਾ ਹੈ।
ਇੱਕ ਚੀਜ਼ ਹੋਰ ਜੀ, ਇਹ ਯਾਤਰਾ ਬਾਲਟਲ ਮਾਰਗ ਤੇ ਪਿਛਲੇ ਸਾਲ ਇੱਕ ਵੀਡੀਓ ਜਾਰੀ ਕੀਤੀ ਗਈ ਕਿ ਜਿਹੜੀ ਗੱਡੀ ਜਿਹੜੀ ਆ ਉਹ ਭਵਨ ਤੱਕ ਜਾਣ ਲੱਗ ਗਈ ਆ।
ਜੀ।
ਕੀ ਯਾਤਰਾ ਹੁਣ ਗੱਡੀ ਰਾਹੀਂ ਕੀਤੀ ਜਾਵੇਗੀ ਜਾਂ ਪੈਦਲ ਯਾਤਰਾ ਘੋੜੇ ਰਾਹੀਂ ਹੋਵੇਗੀ ਯਾਤਰਾ?
ਉਹ ਇਸ ਤਰ੍ਹਾਂ ਜੀ, ਉਹ ਬਾਰਡਰ ਰੋਡ ਆਰਗੇਨਾਈਜੇਸ਼ਨ ਜਿਹੜੀ ਉਸ ਰੂਟ ਤੇ ਕੰਮ ਕਰ ਰਹੀ ਹੈ, ਉਹਨਾਂ ਨੇ 14 ਤੋਂ 16 ਫੁੱਟ ਦਾ ਰਸਤਾ ਜਿਹੜਾ ਤਿਆਰ ਕੀਤਾ। ਆਪਣੀਆਂ ਗੱਡੀਆਂ ਉਹਨਾਂ ਨੇ 4x4 ਉੱਪਰ ਪਹੁੰਚਾਈਆਂ। ਸਿਰਫ ਇਸ ਵਾਸਤੇ ਮੈਂ ਤੁਹਾਨੂੰ ਦੱਸਣਾ ਚਾਹ ਰਿਹਾ ਮੀਡੀਆ ਦੇ ਮਾਧਿਅਮ ਤੋਂ, ਸ਼ਰਾਈਨ ਬੋਰਡ ਉੱਥੇ ਦੋ ਜਾਂ ਤਿੰਨ ਐਂਬੂਲੈਂਸ ਪ੍ਰੋਵਾਈਡ ਕਰਾਏਗਾ। ਉੱਥੇ ਕਿਸੇ ਨੂੰ ਕੋਈ ਸਵਾਸਥ ਦੀ ਪ੍ਰੋਬਲਮ ਆਉਂਦੀ ਹੈ, ਕਿਸੇ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ, ਉਹ ਉਹਨਾਂ ਨੂੰ ਪੇਸ਼ੈਂਟ ਨੂੰ ਲਿਆ ਕੇ ਨੀਚੇ ਹਸਪੀਟਲ ਤੱਕ ਲਿਜਾਣਾ ਆਸਾਨ ਹੋਵੇ, ਕਿਉਂਕਿ ਬਾਲਟਲ ਦੇ ਵਿੱਚ ਜਿਹੜਾ ਹਸਪੀਟਲ ਬਣਦਾ ਹੈ, ਉਹਦੇ 'ਚ ਪੂਰੀ ਸੁਵਿਧਾਵਾਂ ਦਿੱਤੀਆਂ ਹੋਈਆਂ ਵੈ। ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ, ਐਮਰਜੈਂਸੀ ਲਈ ਉੱਥੋਂ ਗੱਡੀ ਸਿਰਫ ਭੇਜੀ ਜਾਏਗੀ। ਕੋਈ ਵੀ ਯਾਤਰੀ ਉਹਦੇ ਤੇ ਅਲਾਉ ਨਹੀਂ ਹੈਗਾ ਬਿਲਕੁਲ ਵੀ। ਸਿਰਫ ਐਮਰਜੈਂਸੀ ਵਾਸਤੇ ਗੱਡੀ ਦੀ ਉਹ ਉਹਨਾਂ ਨੇ ਸੁਵਿਧਾ ਇਸ ਵਾਰੀ ਦੇਣ ਦਾ ਕੀਤਾ ਹੈਗਾ।
ਪਿਛਲੇ ਸਾਲ ਯਾਤਰਾ 62 ਦਿਨ ਦੇ ਕਰੀਬ ਹੋਈ ਸੀਗੀ, ਤਾਂ 4 ਲੱਖ ਤੋਂ ਵੱਧ ਸ਼ਰਧਾਲੂਆਂ ਨੇ ਦਰਸ਼ਨ ਕੀਤੇ ਸੀ, ਤਾਂ ਇਸ ਵਾਰ ਕਿੰਨੀ ਕੁ ਉਮੀਦ ਸ਼ਰਧਾਲੂਆਂ ਦੀ ਪਹੁੰਚ?
50 ਦਿਨ ਦੀ ਯਾਤਰਾ ਜੀ, ਪਰਮਾਤਮਾ ਦੀ ਕਿਰਪਾ ਰਹੀ ਤੇ ਉਮੀਦ ਹੈ 5 ਤੋਂ 6 ਲੱਖ ਯਾਤਰੀ ਇਸ ਵਾਰ ਆਣਾ ਚਾਹੀਦਾ ਵਾ ਅਮਰਨਾਥ ਯਾਤਰਾ ਦੇ ਵਿੱਚ।
ਲੰਗਰ ਕਮੇਟੀਆਂ ਨੇ ਸ਼ਰਾਈਨ ਬੋਰਡ ਨਾਲ ਕੋਈ ਮੀਟਿੰਗ ਕੀਤੀ, ਕੋਈ ਸੁਝਾਅ ਰੱਖੀ ਜਾਂ ਕੁਝ ਮੰਗ ਕੀਤੀ?
ਰੈਗੂਲਰ ਮੀਟਿੰਗਾਂ ਹੋ ਰਹੀਆਂ ਜੀ ਲੰਗਰ ਕਮੇਟੀ ਦੀਆਂ। ਸਾਡੀਆਂ ਦੋ ਤਿੰਨ ਵਾਰੀ ਮੀਟਿੰਗ ਹੋ ਚੁੱਕੀਆਂ, ਹਰ ਗੱਲ ਦੇ ਉੱਤੇ ਸਾਡੀ ਡਿਸਕਸ ਹੁੰਦੀ ਹੈ। ਇੱਕ ਪਰਿਵਾਰ ਦੀ ਤਰ੍ਹਾਂ ਹੀ ਅਸੀਂ ਚੱਲਦੇ ਹਾਂ। ਸ਼ਰਾਈਨ ਬੋਰਡ ਔਰ ਸਾਡੇ ਭੰਡਾਰਿਆਂ 'ਚ ਕੋਈ ਵੀ ਬਿਲਕੁਲ ਫਰਕ ਨਹੀਂ ਹੈਗਾ। ਅਸੀਂ ਇੱਕ ਦੂਸਰੇ ਦੀ ਸਲਾਹ ਨਾਲ ਚੱਲਦੇ ਹਾਂ, ਉਹ ਸਾਡੀ ਸਲਾਹ ਲੈਂਦੇ ਵੀ ਨੇ ਤੇ ਇਸ ਯਾਤਰਾ ਨੂੰ ਕਿੱਦਾਂ ਬੈਟਰ ਕੀਤਾ ਜਾਵੇ, ਉਹਦੇ ਲਈ ਅਸੀਂ ਮਿਲ ਜੁਲ ਕੇ ਇਸ ਯਾਤਰਾ ਨੂੰ ਚਲਾਉਣਾ ਵੈ ਔਰ ਅੱਗੋਂ ਵੀ ਸਾਡੀਆਂ ਮੀਟਿੰਗਾਂ ਜਾਰੀ ਰਹਿਣਗੀਆਂ, ਇਹਨੂੰ ਕਿੱਦਾਂ ਯਾਤਰੀ ਨੂੰ ਫੈਸਿਲਿਟੇਟ ਕਰ ਸਕੀਏ ਅਸੀਂ।
ਇੱਕ ਵਾਰ ਫਿਰ ਤਰੀਕ ਅਨਾਉਂਸ ਕਰ ਦਿਓ, ਕਦੋਂ ਤੱਕ?
29 ਜੂਨ 2024 ਤੋਂ ਲੈ ਕੇ 19 ਅਗਸਤ ਰਕਸ਼ਾ ਬੰਧਨ ਤੱਕ 2024 ਦੀ ਅਮਰਨਾਥ ਯਾਤਰਾ ਹੋਣ ਜਾ ਰਹੀ ਹੈ। ਅਮਰਨਾਥ ਯਾਤਰਾ ਤੇ ਆਉਣ ਵਾਲੇ ਸਾਰੇ ਯਾਤਰੀਆਂ ਨੂੰ ਹਾਰਦਿਕ ਵਧਾਈ, ਸਾਰੇ ਭੰਡਾਰੇ ਵਾਲਿਆਂ ਨੂੰ ਵਧਾਈ, ਸਭ ਸ਼ਿਵ ਭਗਤਾਂ ਨੂੰ ਵਧਾਈ। ਜੈ ਸ਼ੰਕਰ ਕੀ।